ਵਿਆਹ ਵਾਲੇ ਘਰ ਦੇ ਵਿੱਚ ਇੱਕ ਵੱਡੀ ਵਾਰਦਾਤ ਦੇਖਣ ਨੂੰ ਮਿਲੀ ਹੈ, ਜਿੱਥੇ ਲਾੜੀ ਦੀ ਡੋਲੀ ਹਜੇ ਉਤਰੀ ਹੀ ਸੀ, ਆਪਣੇ ਸਹੁਰੇ ਘਰ ਦੇ ਵਿੱਚ ਉਸਨੇ ਪੈਰ ਹੀ ਪਾਏ ਸੀ ਕਿ ਪਿੱਛੇ ਹੀ ਕੁਝ ਮੁੰਡਿਆਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋਇਆ ਜਾਂਦਾ ਹੈ, ਹਮਲਾ ਕੀਤਾ ਜਾਂਦਾ ਹੈ ਤੇ ਬਾਰ-ਬਾਰ ਰਿਸ਼ਤੇਦਾਰਾਂ ਨੂੰ ਇਹੀ ਪੁੱਛਿਆ ਜਾਂਦਾ ਹੈ ਕਿ ਆਖਿਰਕਾਰ ਲਾੜਾ ਕੌਣ ਹੈ, ਲਾੜਾ ਕਿੱਥੇ ਹੈ, ਲਾੜਾ ਕਿੱਥੇ ਹੈ। ਇਹ ਪਤਾ ਲੱਗਣ ਤੋਂ ਬਾਅਦ ਜਦੋਂ ਲਾੜਾ ਸਾਹਮਣੇ ਆਉਂਦਾ ਹੈ ਤਾਂ ਉਹ ਮੁੰਡੇ ਆਖਦੇ ਨੇ ਕਿ ਬਸ ਅਸੀਂ ਤੈਨੂੰ ਚੱਕਣ ਹੀ ਆਏ ਹਾਂ। ਬੇਹੱਦ ਹੀ ਡਰਾ ਦੇਣ ਵਾਲੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਵਾਲੇ ਮਾਹੌਲ ਦੇ ਵਿੱਚ ਸਾਰੇ ਰਿਸ਼ਤੇਦਾਰਾਂ ਦੋਸਤਾਂ ਦੇ ਸਾਹਮਣੇ ਲਾੜੀ ਦੀ ਡੋਲੀ ਜਦੋਂ ਉਸਦੇ ਸਹੁਰੇ ਘਰ ਦੇ ਵਿੱਚ ਪਹੁੰਚੀ ਤਾਂ ਪਿੱਛੇ ਹੀ ਕੁਝ ਬਦਮਾਸ਼ ਘਰ ਦੇ ਅੰਦਰ ਘੁਸ ਆਏ ਅਤੇ ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਮੁੰਡਿਆਂ ਨੂੰ ਵਿਆਹ ਦੇ ਵਿੱਚ ਵੀ ਦੇਖਿਆ ਸੀ, ਵਿਆਹ ਦਾ ਕਾਰਡ ਇਹਨਾਂ ਮੁੰਡਿਆਂ ਨੂੰ ਨਹੀਂ ਦਿੱਤਾ ਗਿਆ, ਫਿਰ ਇਹ ਵਿਆਹ ਦੇ ਵਿੱਚ ਵੜ ਕਿਵੇਂ ਗਏ? ਕਿਉਂਕਿ ਇਹ ਰਿਸ਼ਤੇਦਾਰਾਂ ਨੂੰ ਇਹ ਕਹਿੰਦੇ ਫਿਰਦੇ ਸੀ ਕਿ ਅਸੀਂ ਰਿੰਕੂ ਦੇ ਦੋਸਤ ਹਾਂ। ਰਿੰਕੂ ਦਰਅਸਲ ਲਾੜੇ ਦਾ ਭਰਾ ਦੱਸਿਆ ਜਾ ਰਿਹਾ ਹੈ, ਪਰ ਜਦੋਂ ਭਰਾ ਸਾਹਮਣੇ ਆਂਦਾ ਹੈ ਤਾਂ ਉਹ ਆਖਦਾ ਹੈ ਕਿ ਮੈਂ ਇਹਨਾਂ ਮੁੰਡਿਆਂ ਨੂੰ ਨਹੀਂ ਜਾਣਦਾ। ਤਾਂ ਫਿਰ ਇਹ ਮੁੰਡੇ ਕੌਣ ਸੀ ਜਿਹੜੇ ਕਿ ਪਹਿਲਾਂ ਵਿਆਹ ਦੇ ਵਿੱਚ ਧੱਕੇ ਦੇ ਨਾਲ ਵੜ ਗਏ? ਰਿਸ਼ਤੇਦਾਰਾਂ ਨੇ ਇਹ ਵੀ ਦੇਖਿਆ ਕਿ ਇਹ ਮੁੰਡੇ ਵਿਆਹ ਦੇ ਵਿੱਚ ਖਾ ਪੀ ਰਹੇ ਸੀ, ਨੱਚ ਰਹੇ ਸੀ, ਆਰਕੈਸਟਰਾ ਦੇ ਨਾਲ ਨੱਚਣ ਤੋਂ ਮਨਾ ਕੀਤਾ ਤਾਂ ਉਸ ਤੋਂ ਬਾਅਦ ਹੰਗਾਮਾ ਹੋਇਆ, ਪਰ ਇਹ ਹੈ ਕੌਣ ਸੀ ਇਸ ਨੂੰ ਲੈ ਕੇ ਹੁਣ ਤੱਕ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪਰ ਜਦੋਂ ਲਾੜੀ ਜਿਵੇਂ ਹੀ ਘਰ ਪਹੁੰਚਦੀ, ਆਪਣੇ ਡੋਲੀ ਉਤਰਦੀ ਹੈ ਉਸਦੇ ਸਹੁਰੇ ਘਰ ਦੇ ਵਿੱਚ ਆ ਕੇ, ਤਾਂ ਉੱਥੇ ਆ ਕੇ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਅਤੇ ਹਮਲਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਘਰ ਦੀਆਂ ਤਸਵੀਰਾਂ ਦੇਖ ਕੇ ਹਰ ਕੋਈ ਡਰ ਗਿਆ। ਸਜਿਆ ਹੋਇਆ ਘਰ, ਡੋਲੀ ਉਤਰਨ ਤੋਂ ਬਾਅਦ ਘਰ ਦੇ ਵਿੱਚ ਵਿਆਹ ਦੀਆਂ ਰਸਮਾਂ ਕੀਤੀਆਂ ਜਾ ਰਹੀਆਂ ਸਨ। ਇਸ ਮੌਕੇ ਤੇ ਮੁੰਡੇ ਦੀ ਮਾਂ ਵੀ ਕੈਮਰੇ ਦੇ ਸਾਹਮਣੇ ਆਈ ਹੈ ਅਤੇ ਪੂਰੀ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਰਿਸ਼ਤੇਦਾਰਾਂ ਨੇ ਵੀ ਦੱਸਿਆ ਕਿ ਕਿੰਜ ਅਸੀਂ ਉੱਥੇ ਮੌਜੂਦ ਸੀ ਅਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਜਦੋਂ ਘਰ ਦੇ ਵਿੱਚ ਆਇਆ ਜਾਂਦਾ ਹੈ, ਸਾਡੇ ਤੇ ਹਮਲਾ ਕੀਤਾ ਜਾਂਦਾ ਹੈ, ਤਾਂ ਉਹ ਬੇਹੱਦ ਹੀ ਮਾੜੀ ਘਟਨਾ ਸੀ। ਇਸ ਪੂਰੇ ਹਮਲੇ ਦੇ ਵਿੱਚ ਕਈ ਜਾਣੇ ਹੁਣ ਤੱਕ ਜ਼ਖਮੀ ਹੋਏ ਨੇ, ਉਹਨਾਂ ਦੀ ਗਿਣਤੀ ਅੱਠ ਦੱਸੀ ਜਾ ਰਹੀ ਹੈ। ਪਰ ਆਖਿਰਕਾਰ ਕੀ ਕਾਰਨ ਬਣਿਆ ਕਿ ਲਾੜੀ ਦੀ ਡੋਲੀ ਉਤਰਦੇ ਸਾਰ ਹੀ ਇਹ ਵੀ ਪਿੱਛੇ ਹੀ ਘਰ ਦੇ ਵਿੱਚ ਆ ਧਮਕਦੇ ਨੇ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਪਿਆ ਹੋਇਆ ਸਮਾਨ, ਲੋਕ, ਖੂਨ ਖਰਾਬਾ, ਇਹ ਸਭ ਕੁਝ ਦੇਖਣ ਨੂੰ ਮਿਲਿਆ। ਫਾਜ਼ਿਲਕਾ ਤੋਂ ਇਹ ਖਬਰ ਸਾਹਮਣੇ ਆਈ ਸੀ। ਇਸ ਬਾਬਤ ਪਰਿਵਾਰਕ ਮੈਂਬਰ ਹੋਰ ਕੀ ਕੁਝ ਦੱਸ ਰਹੇ ਨੇ, ਜਾਣਦੇ ਹਾਂ।
ਮੇਰਾ ਨਾਮ ਮਨਜੀਤ ਹੈ ਸਰ। ਕੱਲ੍ਹ ਨਾ ਸਾਡੇ ਭਾਂਜੇ ਦੀ ਬਰਾਤ ਸੀ ਤੇ ਅਸੀਂ ਪੈਲੇਸ 'ਚ ਗਏ ਆ ਤੇ ਅਸੀਂ ਥੋੜਾ ਲੇਟ ਪਹੁੰਚੇ, ਤੇ ਪਹਿਲਾਂ ਨਾ ਮੁੰਡਿਆਂ ਨੇ ਜਿਹੜੇ ਆਏ ਆ ਸਾਡੇ ਰਿਸ਼ਤੇਦਾਰ ਆ, ਉਹ ਕੋਈ ਜਿਹੜੇ ਗੈਸਟ ਸਾਡੇ ਆਏ ਆ, ਉਹ ਪਹਿਲਾਂ ਚੰਗੀ ਨਾਲ ਪੀ ਖਾ ਲਿਆ ਤੇ ਫਿਰ ਜਿਹੜੇ ਆਰਕੈਸਟਰਾ ਵਾਲੀਆਂ ਕੁੜੀਆਂ ਸੀ, ਉਹਨਾਂ ਨਾਲ ਨੱਚਦੇ ਗਾਉਂਦੇ ਸੀ।
ਜੀ। ਹੂੰ। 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 ਜੀ।
ਫਿਰ ਨੱਚਣ ਗਾਣ ਵਾਲੇ ਮੁੰਡਿਆਂ ਨੇ ਕਿਹਾ ਵੀ ਨਾ ਸਾਡਾ ਮਾਹੌਲ ਨਾ ਖਰਾਬ ਕਰੋ, ਤੇ ਉਹ ਆਂਦੇ ਨਹੀਂ, ਅਸੀਂ ਅਸੀਂ ਤਾਂ ਨੱਚਣਾ ਹੈਗਾ।
ਹੂੰ। ਹੂੰ।
ਅਸੀਂ ਕਿਹਾ ਇੱਥੇ ਕੁੜੀਆਂ ਬੁੜੀਆਂ ਸਾਡੀਆਂ ਹੈਗੀਆਂ।
ਹੂੰ।
ਉਹ ਮੰਨੇ ਹੀ ਨਹੀਂ ਤੇ ਅਸੀਂ ਫਿਰ ਤੇ ਗਾਲਾਂ ਕੱਢਣ ਲੱਗੇ ਤੇ ਉਹ ਬੜਾ ਹੀ ਜ਼ਿਆਦਾ ਸ਼ਰਾਬ ਜ਼ਿਆਦਾ ਹੀ ਪੀ ਲਏ, ਸੋਬਰ ਹੋ ਗਿਆ ਸੀ।
ਹੂੰ।
ਸਾਡੇ ਮੁੰਡੇ ਨੇ ਉਹਨੂੰ ਕੀ ਕੀਤਾ, ਇੱਕ ਨੂੰ ਬਾਹਰ ਕੱਢਤਾ, ਉਹ ਚਲਾ ਗਿਆ। ਫਿਰ ਦੂਜਾ ਚੜ੍ਹ ਆਇਆ, ਉਹ ਐਵੇਂ ਹੀ ਕਰਨ ਲੱਗਿਆ, ਉਹਨੂੰ ਵੀ ਗੇਟ ਦੇ ਬਾਹਰ ਲਿਆ।
ਜੀ।
ਉਹ ਐਡੀਆਂ ਭੈਣਾਂ ਮਾਵਾਂ ਦੀਆਂ ਗਾਲਾਂ ਮਾਰੀਆਂ ਬੱਚਿਆਂ ਨੇ, ਫਿਰ ਉਹਨੂੰ ਉੱਥੇ ਡੇਗ ਲਿਆ। ਕੱਲ ਕੱਲ ਦੀ ਰਾਤੀ ਦੀ ਗੱਲ।
ਸੰਜੀਤ ਪੈਲਸ।
ਫਾਜ਼ਿਲਕਾ ਸੀਗਾ?
ਹਾਂਜੀ ਹਾਂਜੀ।
ਜੀ।
ਤੇ ਅਸੀਂ ਫਿਰ ਕੀ ਕੀਤਾ, ਉਹਨੂੰ ਛੁਡਾਤਾ। ਅਸੀਂ ਕਿਹਾ ਜਾਣ ਦਿਓ। ਉਹਦੀ ਮਾਂ ਸੀ ਨਾਲ ਤੇ ਇੱਕ ਧੀ ਸੀ। ਸਾਨੂੰ ਵੇਖ ਕੇ ਉਹਦੀ ਮਾਂ ਦਾ ਸਾਨੂੰ ਆਪ ਦੁੱਖ ਆਇਆ, ਉਹਦੀ ਮਾਂ ਰੋਂਦੀ ਪਈ ਹੈ, ਇਦਾਂ ਕਰਦਾ ਪਿਆ। ਹਾਂ, ਅਸੀਂ ਸਾਰਿਆਂ ਨੇ ਬੱਚਿਆਂ ਨੂੰ ਮਨਾਇਆ ਕਿ ਵੇਖੋ ਉਹਦੀ ਵਿਚਾਰੀ ਮਾਂ ਰੋਂਦੀ। ਸਾਡੇ ਬੱਚੇ ਵੀ ਅਫਸੋਸ ਕਰਦੇ, ਕਹਿੰਦੇ ਵੇਖੋ ਉਹਦੀ ਮਾਂ ਕਿਵੇਂ ਰੋਂਦੀ ਪਈ, ਉਹਦੀ ਐਡੀ ਨਿੱਕੀ ਕੁੜੀ ਉਹ ਵੀ ਰੋਂਦੀ ਪਈ ਹੈ।
ਹੂੰ।
ਤੇ ਅਸੀਂ ਹੁਣ ਕੱਲ ਜਾਣਾ ਸੀ ਤੇ ਅੱਜ ਨਾ ਆਪਦੇ ਕੱਪੜੇ ਲੀੜੇ ਰੱਖੀ ਜਾਂਦੇ ਸੀ ਤੇ ਆ ਬੱਚਿਆਂ ਨੇ ਗੱਦੇ ਗੁੱਦੇ ਪਾ ਕੇ ਬਿਸਤਰਾ ਤੇ ਮੁੰਡੇ ਸਾਰੇ ਉੱਤੇ ਚਲੇ ਗਏ ਨੇ ਸੌਣ ਵਾਸਤੇ, ਪਏ ਪਏ ਸੀ ਉੱਪਰ ਤੇ ਉਹ ਵੜ ਆਏ ਅੰਦਰ। ਤੇ ਇੱਕ ਜਿਹੜਾ ਵਿਆਹਿਆ ਬੱਚਾ ਉਹ ਸੀ ਤੇ ਇੱਕ ਮੇਰੇ ਜੇਠ ਦਾ ਮੁੰਡਾ ਉਹ ਸੀ ਇੱਥੇ। ਉਹਨਾਂ ਨੇ ਕਾਪੇ ਚਲਾਤੇ, ਚਾਰ ਪੰਜ ਬੰਦੇ ਅੰਦਰ ਵੜੇ ਤੇ ਪੰਜ ਛੇ ਬਾਹਰ ਸੀ।
ਹੂੰ।
ਤੇ ਉਹ ਕੁਲਾੜੀਆਂ ਵੀ ਤੇ ਕਾਪੇ ਵੀ ਤੇ ਕੁੜੀਆਂ ਚੀਕਾਂ ਮਾਰਨ ਲੱਗੀਆਂ ਤੇ ਉਹ ਮੁੰਡੇ ਇੱਕ ਤਾਂ ਅਸੀਂ ਜਿਹੜਾ ਵਿਆਹਿਆ ਉਹਨੂੰ ਤਾਂ ਦਬਾ ਦਬ ਕਰ ਲਿਆ ਅੰਦਰ, ਤੇ ਇਹਨੂੰ ਵੀ ਮਤਲਬ ਜਿਹੜਾ ਦੂਜਾ ਜੇਠ ਦਾ ਮੁੰਡਾ ਉਹਨੂੰ ਪੈ ਗਏ ਨੇ।
ਹੂੰ। ਹੂੰ।
ਤੇ ਜਦੋਂ ਸ਼ੋਰ ਵੱਜਿਆ, ਜਿਹੜੇ ਉੱਤੇ ਮੁੰਡੇ ਪਏ ਸੀ ਉਹ ਵੀ ਥੱਲੇ ਆ ਗਏ ਨੇ।
ਹੂੰ।
ਫਿਰ ਉਹਨਾਂ ਨੇ ਇੱਥੇ ਵਿਚਾਲੇ ਉਹਨਾਂ ਨੂੰ ਫੜ ਲਿਆ, ਉਹਨਾਂ ਨੇ ਬਹੁਤ ਮਾਰਿਆ।
ਹੂੰ।
ਤੇ ਆ ਵਿਚਾਰੀ ਸਾਡੀ ਹੈਗੀ ਭਤੀਜੀ, ਉਹ ਆਪਦੇ ਭਰਾ ਨੂੰ, ਉਹ ਤਾਂ ਸਾਡੀ ਜੇਠ ਦੀ ਕੁੜੀ ਆ, ਮੇਰੇ ਬੱਚੇ ਛੋਟੇ, ਉਹਨੇ ਆਪਦੇ ਭਰਾ ਨੂੰ ਐ ਫੜ ਲਿਆ ਤੇ ਉਹਨੇ ਕੁਲਾਰੀ ਮਾਰਿਆ ਤੇ ਉਹ ਆਪਦੇ ਭਰਾ ਨੂੰ ਛੱਡੇ ਨਾ ਤੇ ਕੁੜੀ ਦੇ ਤਿੰਨ ਚਾਰ ਉਹਨਾਂ ਨੇ ਚਪੇੜ ਮਾਰਿਆ ਤੇ ਉਹਦਾ ਐ ਕਰਕੇ ਕੰਨ ਖਿੱਚ ਲਿਆ ਤੇ ਰਿੰਗ ਵੀ ਖਿੱਚੇ ਤੇ ਬਸ ਵਹੁਟੀ ਵਾਲੇ ਕਮਰੇ 'ਚ ਵੜੀ ਜਾਣ, ਜਿੱਥੇ ਮੁੰਡਾ ਤੇ ਵਹੁਟੀ ਸੀ ਉਸ ਕਮਰੇ 'ਚ ਵੜੀ ਜਾਣ।
ਹੂੰ। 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 ਜੀ। ਹੂੰ।
ਤਾਂ ਅਸੀਂ ਮਸਾਂ ਹੀ ਉਹਨਾਂ ਧੱਕਾ ਤੁੱਕਾ ਲਾ ਕੇ ਫਿਰ ਬੂਹਾ ਲਾਇਆ।
ਤੇ
ਮੇਰੇ ਬੰਦੇ ਹੋਏ ਇੱਕ ਮਤਲਬ ਇੱਕ ਮੇਰਾ ਮੁੰਡਾ ਤੇ ਇੱਕ ਮੇਰਾ ਮਤਲਬ ਜੇਠ ਦਾ ਮੁੰਡਾ ਭਤੀਜਾ ਤੇ ਇੱਕ ਸਾਡੇ ਜਿਹੜੇ ਨੰਦੀਆ ਸਾਹਿਬ ਹੈਗੇ ਉਹਨਾਂ ਦੇ ਭਰਾ ਮਤਲਬ ਛੋਟੇ ਉਹ ਆ, ਤੇ ਇਹ ਇੱਕ ਆ ਤੇ ਇੱਕ ਸਾਡੀ ਜਠਾਣੀ ਤੇ ਇੱਕ ਆ ਸਾਡੀ ਭਤੀਜੀ।
ਹੂੰ। ਹੂੰ। ਜੀ। ਹੂੰ।
ਉਂਝੇ ਤੇ ਪਤਾ ਨਹੀਂ ਹੱਥ ਪਾਏ ਕਿੰਨਾ ਮਾਰਿਆ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਸਾਰਿਆਂ ਤੇ ਇੱਕ ਇੱਕ ਤੋਂ ਵੱਜੀਆਂ ਹੀ ਆ ਸਾਰਿਆਂ ਦੇ ਤੇ ਇਹ ਘਾਲ ਹੋਏ ਨੇ।
ਹੂੰ। ਜੀ।
ਪੰਜ ਚਾਰ ਪੰਜ ਤੇ ਅੰਦਰ ਸੀ ਤੇ ਬਾਹਰ ਵੀ ਬਹੁਤ ਸੀ ਤੇ ਅਸੀਂ ਤੇ ਅੰਦਰ ਸੀ ਨਾ ਤੇ ਇੱਕ ਕੋਈ ਵਾਰੀ ਵੜ ਆਏ ਇਹਨਾਂ ਅੰਦਰ ਤਾਂ ਅਸੀਂ ਗਿਣਤੀ ਨਹੀਂ ਮਾਰੀ ਕਿੰਨੇ, ਪਰ ਪੰਜ ਛੇ ਇੱਥੇ ਹੀ ਸੀ ਤੇ ਬਾਹਰ ਪਤਾ ਨਹੀਂ ਕਿੰਨੇ ਹੋਣ।
ਜੀ। ਹੂੰ। ਹੂੰ। ਜੀ।
ਤੇ ਫਿਰ ਇੱਕ ਨਾ ਸਾਡੀ ਮਤਲਬ ਆਹ ਨਨਾਣ ਦੇ ਨਨਾਣ ਸੀ, ਉਹਨਾਂ ਨੇ ਕੀ ਕੀਤਾ, ਬਾਹਰ ਕੱਢ ਕੇ ਉਹਨਾਂ ਨੂੰ ਗੇਟ ਲਾਇਆ ਤੇ ਫਿਰ ਉਹ ਬਾਹਰ ਦੇ ਇੱਟਾਂ ਚਲਾਉਣ ਲੱਗੇ ਨੇ।
ਜੀ। ਹੂੰ।
ਜਦੋਂ ਅਸੀਂ ਉਹਨਾਂ ਨੂੰ ਧੱਕਾ ਮਾਰ ਕੇ ਉਹਨਾਂ ਨੂੰ ਬਾਹਰ ਕੱਢਤਾ, ਜਿਹੜੇ ਪਹਿਲਾਂ ਜਿਹੜੇ ਬਾਹਰ ਸੀ ਉਹਨਾਂ ਨੂੰ ਕੱਢਿਆ, ਜਿਹੜੇ ਇੱਥੇ ਜੇ ਖੜੇ ਸੀ, ਫਿਰ ਜਿਹੜੇ ਅੰਦਰ ਸੀ ਫਿਰ ਉਹਨਾਂ ਨੂੰ ਅੱਧੇ ਅੱਧੇ ਕਰਕੇ ਕੱਢਿਆ ਸੀ।
ਹੂੰ। ਹੂੰ। ਜੀ।
ਮਾਧੋ ਨਗਰੀ ਪੈਂਦੀ ਹੈ ਜੀ।
ਇਹ ਮ ਜੀ।
ਮਾਧੋ ਨਗਰੀ ਪੈਂਦੀ। ਇਹ ਵੀ ਇੱਥੇ ਨਾ ਅਸੀਂ ਨਵੇਂ ਰਹੇ ਕਿਰਾਏ ਤੇ ਆ ਤੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ।
ਹੂੰ।
ਉਹਨਾਂ ਨੇ ਪੁੱਛਿਆ ਜੀ ਜਦ ਘਰ ਤੇ ਮੈਂ ਕਿਹਾ ਕੋਈ ਪ੍ਰਾਹੁਣਾ ਹੋਊਗਾ ਤਾਂ ਹੀ ਪੁੱਛੀ ਜਾਂਦੇ, ਤਾਂ ਹੀ ਅਸੀਂ ਉਹਨਾਂ ਨੂੰ ਅੰਦਰ ਆ ਗਏ ਨੇ ਉਹ।
ਹੂੰ। ਜੀ।
ਹਾਂਜੀ, ਪੁਲਿਸ ਆਈ ਆ।
ਜੀ।
ਉਹ ਆਂਦੇ ਅਸੀਂ ਉਹਨਾਂ ਨੂੰ ਵੇਖ ਜਿਹਨਾਂ ਨੇ ਘਾਇਲ ਹੋਏ ਉਹਨਾਂ ਨੇ ਵੇਖਿਆ ਤੇ ਆਂਦੇ ਤੁਸੀਂ ਦੱਸੋ ਤਾਂ ਸਹੀ ਮਤਲਬ ਕਿਹੜਾ ਬੰਦਾ ਸੀ, ਕੌਣ ਸੀ, ਅਸੀਂ ਫਿਰ ਵੇਹਨੇ ਆ ਕਰਦੇ ਆ ਕਰ।
ਹੂੰ। ਹੂੰ। ਹੂੰ।
ਉਹ ਸਾਡੀ ਜਾਤ ਦੇ ਵੀ ਨਹੀਂ ਹੈਗੇ ਐਂ ਜੀ ਬਈ ਯੂਪੀ ਦੇ ਪੁਰਾਣੇ ਰਹਿੰਦੇ ਸੀ, ਸਾਡੇ ਜੀਜਾ ਦੀ ਜਾਣ ਪਛਾਣ ਸੀ ਤੇ ਇਸ ਕਰਕੇ ਉਹਨਾਂ ਨੇ ਬਈ ਹਾਂਜੀ, ਤੇ ਉਹਨਾਂ ਨੇ ਕਾਰਡ ਦਿੱਤਾ ਸੀ ਤੇ ਉਹਦੀ ਮਾਂ ਨੇ ਨਾਲ ਆਏ ਸੀ।
ਆਏ ਪਾਰਟੀ 'ਚ ਸੀਗੇ? ਹੂੰ। ਕਿੱਥੇ ਦੇ?
ਪਿੰਡ ਹੈਗਾ, ਕਿਹੜਾ ਪਿੰਡ ਆ ਦੀਦੀ ਉਹ? ਉਹ ਜਿੱਥੇ ਤੋਂ ਉਹ ਸੀ, ਉਹ ਜਿਹੜੀ ਮਾਂ ਰੋਈ ਜਾਂਦੀ ਸੀ ਕੱਲ।
ਸਰ, ਉਹਨਾਂ ਦਾ ਕਨਫਰਮ ਐਡਰੈਸ ਨਹੀਂ ਸਾਨੂੰ ਪਤਾ, ਬਟ ਉਹ ਹੈ ਫਾਜ਼ਿਲਕਾ ਦੀ ਹੈ। ਹਾਂਜੀ, ਇਨਵਾਈਟ ਕੀਤਾ ਸੀ ਉਹਨਾਂ ਦੇ ਪੇਰੈਂਟਸ ਨੂੰ, ਬਟ ਉਹਨਾਂ ਦੇ ਜਿਵੇਂ ਗਾਂਹ ਦੀ ਗਾਂਹ ਬੱਚੇ ਬੁੱਚੇ ਕੋਈ ਆਏ, ਆਪਦੇ ਨਾਲ ਯਾਰ ਦੋਸਤ ਲੈ ਕੇ ਆਏ, ਉਹਨਾਂ ਨੇ ਆ ਕੇ ਉੱਥੇ ਦਾਰੂ ਪੀ ਕੇ ਮਾਹੌਲ ਖਰਾਬ ਕਰਤਾ ਜੀ, ਜਿਹਦੇ ਕਰਕੇ ਉਸ ਕੱਲ ਉਹਨਾਂ ਨਾਲ ਲੜਾਈ ਝਗੜਾ ਹੋਇਆ ਮਾੜਾ ਮੋਟਾ, ਉਹਨਾਂ ਨੂੰ ਅਸੀਂ ਬਾਹਰ ਕੱਢਿਆ ਕਿ ਮਾਹੌਲ ਨਾ ਖਰਾਬ ਕਰੋ। ਉਹ ਕਹਿੰਦੇ ਕੋਈ ਨਹੀਂ, ਤੁਹਾਨੂੰ ਕੱਲ ਵੇਖ ਲਾਂਗੇ। ਤੇ ਇੱਥੇ ਅਸੀਂ ਸਾ- ਸਾਡਾ ਪ੍ਰੋਗਰਾਮ ਅਜੇ ਚੱਲਦਾ ਪਿਆ ਸੀ, ਘਰ ਦੇ ਸਾਰੇ ਹਿਸਾਬ ਦਾ ਮਾੜਾ ਮੋਟਾ ਕਰਦੇ ਪਏ ਸੀ, ਤੇ ਉਹਨੇ ਟਾਈਮ ਨੂੰ ਉਹ ਆ ਕੇ ਸਿੱਧਾ ਉਹਨਾਂ ਨਾ ਪੁੱਛਿਆ ਤੇ ਅੰਦਰ ਵੜ ਗਏ। ਉਹਨਾਂ ਨੇ ਪਹਿਲਾਂ ਘਰ ਦਾ ਐਡਰੈਸ ਕਨਫਰਮ ਕੀਤਾ, ਉਸ ਤੋਂ ਬਾਅਦ ਚ ਘਰੇ ਆ ਕੇ ਸਿੱਧਾ ਆ ਕੇ ਹਮਲਾ ਕਰਨ ਲੱਗ ਪਏ ਜੀ। ਮੰਗ ਇਹ ਕਰਦੇ ਸਾਡੀ ਇਹ ਕਿ ਸਾਡੀ ਜਿਹੜੀ ਵਾਰਦਾਤ ਇੱਥੇ ਉਹਦੀ ਸੁਣਵਾਈ ਕੀਤੀ ਜਾਵੇ ਤੇ ਉਹਨਾਂ ਤੇ ਸਖਤ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਨਾਲ ਉਹ ਵੀ ਆਂਦੇ ਜਿਹੜੇ ਨਹੀਂ ਮਿਲੇ ਸੀ, ਕੱਲ ਤੁਹਾਨੂੰ ਵੇਖਾਂਗੇ। ਉੱਥੇ ਵੀ ਕੱਲ ਕਹਿ ਕੇ ਗਏ ਸੀ, ਕੋਈ ਨਹੀਂ, ਕੱਲ ਤੁਹਾਨੂੰ ਵੇਖ ਲਾਂਗੇ। ਅੱਜ ਵੀ ਆਂਦੇ ਆਂਦੇ ਅੰਦਰ ਵੜ ਗਏ ਨੇ, ਅੱਜ ਵੇਖ ਫੇਰ ਵੇਖਾਂਗੇ ਤੁਹਾਨੂੰ।
ਉਹਨਾਂ ਕੋਲ ਨਜਾਇਜ਼ ਹਥਿਆਰ ਉਨ- ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਸੀ ਦੋਵਾਂ।
ਜੀ, ਮੇਰਾ ਨਾਮ ਰਿੰਕੀ ਹੈਗਾ ਜੀ। ਇੱਥੇ ਦੇ ਅਸੀਂ ਮਾਧਵ ਨਗਰੀ ਫਾਜ਼ਿਲਕਾ ਦੇ ਰਹਿਣ ਵਾਲੇ ਹਾਂ। ਮੇਰੇ ਭਰਾ ਦਾ ਵਿਆਹ ਹੋਇਆ ਹੈਗਾ ਸੀ ਤੇ ਅਸੀਂ ਆਏ ਹੋਏ ਸੀਗੇ, ਤੇ ਕੱਲ੍ਹ ਉਹ ਬੰਦੇ ਆ ਕੇ ਅਸੀਂ ਨੱਚੀ ਟੱਪੀ ਜਾਂਦੇ ਸੀ ਤੇ ਦਾਰੂ ਪੀਤੀ ਸੀਗੀ ਉਹਨਾਂ ਮੁੰਡਿਆਂ ਨੇ, ਤੇ ਅਸੀਂ ਕਿਹਾ ਵੀਰੇ ਸਾਈਡ ਤੇ ਹੋ ਜਾ ਤੇ ਸਾਨੂੰ ਨੱਚ ਲੈਣ ਦੇ। ਉਹ ਕਹਿੰਦਾ ਤੁਹਾਨੂੰ ਵੀ ਅਸੀਂ ਨੱਚਾਂਗੇ ਕਿ ਸਾਡੀਆਂ ਕਿਤੇ ਬਾਹਾਂ ਫੜੇ, ਕਦੇ ਕੀ ਕਰੇ। ਅਸੀਂ ਆਪਦੇ ਵੀਰੇ ਹੋਰਾਂ ਨੂੰ ਦੱਸਿਆ ਕਿ ਤੁਹਾਡਾ ਦੋਸਤ, ਤੇ ਦੂਜੇ ਮੁੰਡਿਆਂ ਨੇ ਦੱਸਿਆ ਜਾ ਕੇ ਵੱਡੇ ਵੀਰੇ ਨੂੰ ਕਿ ਉਹ ਮੁੰਡਾ ਤੁਹਾਡੇ ਦੋਸਤ ਹੈਗੇ ਆ ਤੇ ਗੰਦ ਪਾਈ ਜਾਂਦੇ ਆ ਘਰ 'ਚ। ਅਸੀਂ ਤਾਂ ਰੋਟੀ ਰੂਟੀ ਖਾ ਕੇ ਕੋਈ ਜਵਾਕ ਨੂੰ ਲੈ ਕੇ ਪਿਆ ਸੀ ਤੇ ਕੋਈ ਬੈਠਾ ਸੀ ਤੇ ਕੋਈ ਖਾਈ ਜਾਂਦਾ ਸੀਗਾ, ਕੋਈ ਸੌਂ ਗਏ ਸੀਗੇ, ਥੱਕੇ ਹਾਰੇ। ਉਹ ਆਏ ਤੇ ਬਸ ਉਹਨਾਂ ਨੇ ਆ ਕੇ ਪੁੱਛਿਆ ਕਿ ਲਾੜਾ ਕਿਹੜਾ ਲਾੜਾ, ਤੇ ਉਹਨੇ ਦੱਸਿਆ ਕਿ ਸੰਜੀਵ ਪੈਲਸ ਤੇ ਤੇਰਾ ਵਿਆਹ ਹੋਇਆ ਸੀ ਕੱਲ੍ਹ, ਤੇ ਕਿਹਾ ਹਾਂ ਮੇਰਾ ਸੀਗਾ। ਤੇ ਕਹਿੰਦਾ ਬਸ ਤੈਨੂੰ ਚੱਕਣਾ ਸੀ। ਤੇ ਉਹਦੇ ਜਦੋਂ ਮਾਰਨ ਲੱਗਿਆ ਕਾਪਾ ਤੇ ਕੁਹਾੜੀ ਸੀ ਤੇ ਉਹਨਾਂ ਕੋਲ, ਤੇ ਜਦੋਂ ਮੈਂ ਫੜਨ ਲੱਗੀ ਤਾਂ ਉਹ ਮੇਰੇ ਵੱਜੀ। ਕਹਿੰਦਾ ਤੂੰ ਪਾਸੇ ਹੋ ਜਾ, ਨਹੀਂ ਤੇ ਤੇਰੇ ਵੀ ਮਾਰ, ਤੈਨੂੰ ਮਾਰ ਕੇ ਜਾਣਾ। ਤੇ ਮੈਂ ਆਪਦੇ ਭਰਾ ਨੂੰ ਧੱਕਾ ਦੇ ਤਾ, ਅੰਦਰ ਡਿੱਗਿਆ ਜਾ ਕੇ ਉਹ। ਮੈਂ ਕਿਹਾ ਤੂੰ ਅੰਦਰ ਹੋ ਜਾ ਤੇ ਅਸੀਂ ਵੇਖਦੇ ਹਾਂ। ਸਾਡੇ ਕੁੜੀਆਂ ਦੇ ਚਪੇੜਾਂ ਚਪੂੜਾਂ ਮਾਰ ਕੇ ਤੇ ਮਾਰ ਤੇ ਉਹਦੀ ਕੁਹਾੜੀ ਆ ਸਿਰ 'ਚ ਮੇਰੇ ਵੱਜੀ ਸੀ। ਵਿਆਹ ਦਾ ਸੀਗਾ ਮੇਰੇ ਵੀਰੇ ਦਾ ਛੋਟੇ ਦਾ। ਸਰ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਸੱਟਾਂ ਵੱਜੀਆਂ ਤੇ ਟੂਮ ਛੱਲਾ ਜਿਹੜਾ ਲੈ ਕੇ ਗਏ ਆ ਤੇ ਸਾਨੂੰ ਨਿਆਂ ਮਿਲੇ ਤੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ।
ਜੀ, ਮੇਰਾ ਨਾਮ ਰਾਜਿੰਦਰ ਸਿੰਘ ਰਿੰਕੂ ਹੈ ਜੀ। ਸਰ, ਅਸੀਂ ਫਾਜ਼ਿਲਕਾ ਕਲੋਨੀ 'ਚ ਰਹਿੰਦੇ ਹਾਂ ਸਰ, ਮਾਧਵ ਨਗਰੀ। ਮਾਮਲਾ ਸਰ, ਕੱਲ ਮੇਰੇ ਬ੍ਰਦਰ ਦੀ ਮੈਰਿਜ ਸੀ ਤੇ ਉੱਥੇ ਇੱਕ ਇੱਕ ਲੜਕਾ ਦਾਰੂ ਪੀ ਕੇ ਤੇ ਮਾਹੌਲ ਖਰਾਬ ਕਰ ਰਿਹਾ ਸੀ ਤੇ ਮੇਰਾ ਨਾਂ ਲੈ ਰਿਹਾ ਸੀ ਕਿ ਮੈਂ ਉਹਦਾ ਦੋਸਤ ਹਾਂ। ਮੇਰੇ ਦੋਸਤਾਂ ਨੇ ਮੈਨੂੰ ਕਿਹਾ ਕਿ ਤੁਹਾਡਾ ਇੱਕ ਦੋਸਤ ਉੱਥੇ ਆ ਕੇ ਇਸ ਤਰ੍ਹਾਂ ਸਾਰਿਆਂ ਨੂੰ ਮੰਦਾ ਚੰਗਾ ਬੋਲ ਰਿਹਾ ਤੇ ਲੜਾਈ ਝਗੜਾ ਕਰ ਰਿਹਾ, ਤੇ ਮੈਂ ਕਿਹਾ ਚਲੋ ਮੈਂ ਜਾ ਕੇ ਦੇਖਦਾ ਤੇ ਉਹਨੂੰ ਰੋਕਦਾ। ਤੇ ਜਦੋਂ ਮੈਂ ਉੱਥੇ ਗਿਆ ਤੇ ਮੈਂ ਦੇਖਿਆ ਕਿ ਮੇਰੇ ਤਾਂ ਕੋਈ ਜਾਣ ਪਛਾਣਦਾ ਨਹੀਂ ਸੀ। ਮੈਂ ਉਹਨੂੰ ਪੁੱਛਿਆ, ਤੂੰ ਮੈਨੂੰ ਜਾਣਦਾ? ਕਹਿੰਦਾ ਨਹੀਂ। ਮੈਂ ਕਿਹਾ ਤੂੰ ਨਾਂ ਤਾਂ ਮੇਰਾ ਮੇਰਾ ਲੈ ਰਿਹਾ ਕਿ ਮੈਂ ਰਿੰਕੂ ਦਾ ਦੋਸਤ ਹਾਂ। ਮੈਂ ਕਿਹਾ ਤੂੰ ਕਹਿੰਦਾ ਕਿ ਮੇਰਾ ਰਿੰਕੂ ਦਾ ਦੋਸਤ ਹੈ, ਪਰ ਮੈਂ ਤਾਂ ਤੈਨੂੰ ਨਹੀਂ ਜਾਣਦਾ, ਨਾ ਹੀ ਤੂੰ ਮੈਨੂੰ ਜਾਣਦਾ, ਫਿਰ ਤੂੰ ਕਿੱਥੋਂ ਆਇਆ? ਕਹਿੰਦਾ ਮੈਨੂੰ ਬੁਲਾਇਆ ਗਿਆ, ਮੈਨੂੰ ਕਾਰਡ ਆਇਆ ਤਾਂ ਮੈਂ ਆਇਆ। ਮੈਂ ਕਿਹਾ ਫਿਰ ਮੈਂ ਤਾਂ ਤੈਨੂੰ ਕਾਰਡ ਦਿੱਤਾ ਨਹੀਂ, ਫਿਰ ਤੂੰ ਕਿਵੇਂ ਆਇਆ? ਮੈਂ ਕਿਹਾ ਚੱਲ ਤੂੰ ਆਇਆ ਤੇ ਆਰਾਮ ਨਾਲ ਖਾ ਪੀ ਤੇ ਇੱਕ ਸਾਈਡ ਤੇ ਆਰਾਮ ਨਾਲ ਬੈਠ ਜਾ ਤੇ ਮਾਹੌਲ ਨਾ ਖਰਾਬ ਕਰ। ਤੇ ਉਹ ਫਿਰ ਮੇਰੇ ਫਾਦਰ ਸਾਹਿਬ ਨੂੰ ਗਾਲਾਂ ਕੱਢਣ ਲੱਗ ਪਿਆ, ਮੈਨੂੰ ਵੀ ਧੱਕਾ ਮੁੱਕੀ ਕਰਨ ਲੱਗ ਪਿਆ ਤੇ ਉਹ ਉਸਨੂੰ ਅਸੀਂ ਫੜ ਕੇ ਗੇਟ ਤੋਂ ਬਾਹਰ ਕੱਢਤਾ। ਤੇ ਬਾਹਰ ਕੱਢ ਕੇ ਜਦੋਂ ਬਾਹਰ ਕੱਢਿਆ, ਉਹ ਸਾਡੇ ਨਾਲ ਲੜਨ ਲੱਗ ਪਿਆ, ਸਾਡੇ ਵੀ ਕਾਫੀ ਸੱਟਾਂ ਸੁੱਟਾਂ ਤੋਂ ਮਾਰਤੀਆਂ।
ਇੱਕ ਉਹਦੇ
ਤੇ ਇੱਕ ਉਹਦੇ ਨਾਲ ਮੁੰਡਾ ਸੀ ਤੇ ਉਹ ਵੀ ਕਾਫੀ ਜ਼ਿਆਦਾ ਅ, ਸੱਟਾਂ ਸੁੱਟਾਂ ਮਾਰਨ ਲੱਗ ਪਿਆ। ਸਾਡੇ ਤਿੰਨ ਚਾਰ ਮੁੰਡਿਆਂ ਦੇ ਉਹਨੇ ਮਾਰੀਆਂ ਵੀ, ਤੇ ਉਸ ਤੋਂ ਬਾਅਦ ਉਹ ਗੇਟ ਤੋਂ ਬਾਹਰ ਆ ਕੇ ਉੱਥੇ ਸਾਨੂੰ ਗਾਲਾਂ ਗੁਲਾਂ ਕੱਢਣ ਲੱਗ ਪਏ, ਪਰ ਅਸੀਂ ਆ ਕੇ ਆਪਦਾ ਜੋ ਪ੍ਰੋਗਰਾਮ ਸੀ ਉਹਨੂੰ ਸੰਭਾਲਣਾ ਪਿਆ। ਅਸੀਂ ਉਹਨੂੰ ਮੈਟਰ ਨੂੰ ਇੰਨਾ ਜ਼ਿਆਦਾ ਨਹੀਂ ਲਿਆ, ਪਰ ਜਦੋਂ ਫਿਰ ਜ਼ਿਆਦਾ ਹੀ ਗਾਲਾਂ ਗੁਲਾਂ ਕੱਢਣ ਲੱਗ ਪਏ ਬਾਹਰ ਖੜ੍ਹ ਕੇ, ਫਿਰ ਅਸੀਂ ਅ, ਪੁਲਿਸ ਨੂੰ ਬੁਲਾਇਆ ਤੇ ਉਦੋਂ ਪੁਲਿਸ ਵੀ ਆਈ ਤੇ ਉਹ ਆ ਕੇ ਉਹਨੂੰ ਲੈ ਗਈ। ਫਿਰ ਅਸੀਂ ਤਾਂ ਸਰ ਆਪਦੇ ਪ੍ਰੋਗਰਾਮ 'ਚ ਬਿਜੀ ਹੋ ਗਏ, ਸਾਨੂੰ ਨਹੀਂ ਪਤਾ ਸੀ ਕਿੰਨਾ ਕਿ ਇਹ ਕੁਛ ਕਰਨਗੇ ਜਾਂ ਨਹੀਂ ਕਰਨਗੇ। ਤੇ ਅੱਜ ਅਚਾਨਕ ਆ ਕੇ ਅਸੀਂ ਤਾਂ ਆਪਦੇ ਘਰ ਦੇ ਫੰਕਸ਼ਨ 'ਚ ਬਿਜੀ ਸੀ ਸਾਰੇ, ਤੇ ਉਹ ਅਚਾਨਕ ਆਏ, ਗੇਟ ਖੋਲ ਗੇਟ ਤਾਂ ਖੁੱਲ੍ਹਿਆ ਸੀ ਤੇ ਉਹਨਾਂ ਨੇ ਆ ਕੇ ਸਿੱਧਾ ਕਾਪੇ ਮਾਰਨੇ ਸ਼ੁਰੂ ਕਰਤੇ। ਉਹਦੇ 'ਚ ਕਈ ਸਾਡੇ ਜਿਹੜੇ ਜਨਾਨੀਆਂ ਸੀ ਉਹਨਾਂ ਦੇ ਸੱਟਾਂ ਮਾਰੀਆਂ। ਮੇਰੇ ਚਾਚਾ ਜੀ ਦੇ ਤਿੰਨ ਥਾਂ 'ਤੇ ਅ, ਕਾਪੇ ਵੱਜੇ ਹੈ ਤੇ ਉਹਨਾਂ ਨੂੰ ਹੁਣ ਡਾਕਟਰ ਸਾਹਿਬ ਕਹਿ ਰਹੇ ਕਿ ਇਹਨਾਂ ਨੂੰ ਫਰੀਦਕੋਟ ਰੈਫਰ ਕਰਨਾ ਪੈਣਾ। ਮੇਰੇ ਮਾਮਾ ਜੀ ਦਾ ਬੇਟਾ ਹੈ, ਉਹਦੇ ਵੀ ਸੱਟ ਵੱਜੀ। ਇੱਕ ਮੇਰਾ ਅ, ਮੇਰੇ ਕੋਲ ਲੜਕਾ ਕੰਮ ਕਰ ਰਿਹਾ ਹੈ ਮੇਰੇ ਪਲਾਂਟ ਤੇ, ਤੇ ਉਹਦੇ ਸਿਰ ਤੇ ਕਾਫੀ ਜ਼ਿਆਦਾ ਸੱਟ ਵੱਜੀ ਹੈ, ਉਹਨੂੰ ਵੀ ਕਹਿ ਰਹੇ ਕਿ ਫਰੀਦਕੋਟ ਰੈਫਰ ਕੀਤਾ ਜਾਊਗਾ। ਸਰ ਸਰ ਲਗਭਗ ਸੱਤ ਤੋਂ ਅੱਠ ਮੈਂਬਰ ਟੋਟਲ ਘਾਇਲ ਹੋਏ ਆ ਸਰ। ਬਸ ਉਹ ਆਪਦਾ ਸਾਰਾ ਮੁਆਇਨਾ ਕਰਕੇ ਗਏ ਆ ਸਰ, ਸਭ ਅ, ਸਾ- ਅ, ਸਾਰੇ ਨਾਮ ਨੂੰ ਮੇਰੇ ਨੋਟ ਕਰਕੇ ਗਏ ਆ, ਪਤਾ ਪੁਤਾ ਲਿਖ ਕੇ ਗਏ। ਕਹਿੰਦੇ ਕਿ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ। ਸੀਸੀ ਨਹੀਂ ਸਰ, ਉਹ ਪਤਾ ਨਹੀਂ ਹੈ ਨਾ ਕਲੀਅਰ ਕਿੱਥੋਂ ਦੇ ਆਏ ਆ। ਕੁਛ ਨੇ ਮੂੰਹ ਬੰਨੇ ਸੀ ਤੇ ਇੱਕ ਦੋ ਦੇ ਮੂੰਹ ਬੰਨੇ ਸੀ, ਬਾਕੀ ਵੈਸੇ ਸੀ, ਕਿਉਂਕਿ ਮੈਂ ਤਾਂ- ਮੈਂ ਤਾਂ ਸਰ ਅ, ਸੌਂ ਰਿਹਾ ਸੀ। ਜਦੋਂ ਤੱਕ ਮੈਂ ਉੱਠਿਆ ਉੱਠਿਆ ਉਦੋਂ ਤੱਕ ਤਾਂ ਉਹ ਬਾਹਰ ਮਾਰ ਮੁਰ ਕੇ ਚਲੇ ਗਏ। ਉਹਨਾਂ ਕੋਲ ਕਾਪੇ ਵੀ ਸੀ, ਕੁਹਾੜੀਆਂ ਸੀ ਸਰ। ਅਸੀਂ ਜਿਹੜੇ ਉਹਨਾਂ ਸੀਸੀਟੀਵੀ ਕੈਮਰੇ 'ਚੋਂ ਜਿਹੜੇ ਕਦੇ ਵੀਡੀਓ ਕੱਢੀ, ਉਹਨਾਂ 'ਚ ਸਾਫ਼ ਦਿਸ ਰਿਹਾ ਕਿ ਉਹਨਾਂ ਕੋਲ ਕਾਪੇ ਸੀ ਤੇ ਹੋਰ ਵੀ ਹਥਿਆਰ ਕਾਫੀ ਸੀ, ਅਸਲਾ ਵੀ ਸੀ। ਕਹਿੰਦੇ ਅਸਲਾ ਕਹਿ ਰਹੇ ਪਿਸਟਲ ਸੀ ਉਹਨਾਂ ਕੋਲ ਸਰ। ਕਾ- ਜਿਹੜੀ ਲੇਡੀਜ਼ਾਂ ਹੈ, ਉਹਨਾਂ ਦੇ ਸਰ ਉਹ ਸੱਟਾਂ ਵੀ ਮਾਰੀਆਂ ਤੇ ਉਹਨਾਂ ਦੇ ਇਹ ਮੇਰੇ ਸਿਸਟਰ ਦੀ ਚੈਨ ਲੈ ਗਏ ਤੇ ਹੋਰ ਜਿਹੜੇ ਘਰ ਦੀ ਲੇਡੀਆਂ ਕਿਸੇ ਦੇ ਇੱਕ ਹਾਰ ਪਾਇਆ ਸੀ ਉਹ ਖਿੱਚ ਕੇ ਲੈ ਗਏ ਸਰ, ਕੰਨਾਂ ਦੀ ਵਾਲੀਆਂ ਖਿੱਚ ਕੇ ਲੈ ਗਏ ਸਰ। ਫਾਇਰ ਫਾਇਰ ਨਹੀਂ ਕੀਤਾ ਸਰ, ਪਰ ਕਾਪੇ ਕੂਪੇ ਬਹੁਤ ਜ਼ਿਆਦਾ ਮਾਰੇ। ਮੇਰੇ ਚਾਚਾ ਜੀ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੱਟਾਂ ਵੱਜੀਆਂ।
ਇੱਕ ਆਪਣੇ ਮਾਧਵ ਨਗਰ 'ਚ ਇੱਕ ਲੜਾਈ ਝਗੜੇ ਦਾ ਕੇਸ ਆਇਆ। ਪੰਜ ਜਣੇ ਆਪਣੇ ਕੋਲ ਆਏ ਨੇ ਤੇ ਪੰਜਾਂ ਦਾ ਆਪਾਂ ਇਲਾਜ ਕਰ ਲਿਆ। ਦੋ ਜਣਿਆਂ ਦਾ ਥੋੜੀ ਗੰਭੀਰ ਚੋਟ ਹੋਣ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ, ਬਾਕੀ ਤਿੰਨ ਜਣਿਆਂ ਦਾ ਆਪਣੇ ਕੋਲ ਇੱਥੇ ਇਲਾਜ ਚੱਲ ਰਿਹਾ। ਆਪਣੇ ਉਹਨਾਂ ਦੇ ਸਿਰ ਦੀ ਚੋਟ ਹੈ, ਇਸ ਕਰਕੇ ਆਪਾਂ ਨੂੰ ਅੱਗੇ ਹਾਂ ਕਹਿ ਰਹੇ ਸੀ ਕੋਈ ਵਿਆਹ ਹੈਗਾ, ਬਾਕੀ ਆਪਾਂ ਜ਼ਿਆਦਾ ਤਾਂ ਨਹੀਂ ਦੱਸਿਆ ਉਹਨਾਂ ਨੇ ਕੁਝ ਕਿਉਂਕਿ ਚੋਟ ਸੀ ਉਹਨਾਂ ਨੂੰ।
ਇੱਕ ਥਾਣੇ ਤੋਂ ਟੈਲੀਫੋਨ ਮੌਸੂਲ ਹੋਇਆ ਸੀ ਕਿ ਮਾਧਵ ਨਗਰੀ ਗਲੀ ਨੰਬਰ ਪੰਜ ਵਿੱਚ ਕੋਈ ਸ਼ਰਾਰਤੀ ਅਨਸਰ ਆਏ ਨੇ, ਉਹਨਾਂ ਨੇ ਘਰ ਦੇ ਬਾਹਰ ਔਰ ਘਰ ਦੇ ਅੰਦਰ ਵੜ ਕੇ ਮਾਰਕੁੱਟ ਕੀਤੀ। ਮੌਕੇ 'ਤੇ ਪਹੁੰਚੇ ਹਾਂ, ਜਾਇਜ਼ਾ ਲੈ ਲਿਆ, ਦੇਖਿਆ ਗਿਆ ਕੁਝ ਪਰਸਨਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਹੋਇਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਵਿਆਹ ਵਾਲਾ ਘਰ ਜਿੱਥੇ ਸਾਰੇ ਖੁਸ਼ ਸਨ, ਰਾਤ ਦਾ ਖਾਣਾ ਖਾ ਰਹੇ ਸੀ, ਲਾੜੀ ਦੀ ਡੋਲੀ ਆ ਕੇ ਉਤਰਦੀ ਹੈ ਕਿ ਉਸ ਤੋਂ ਬਾਅਦ ਪਿੱਛੇ ਕੁਝ ਹੋਰ ਬਦਮਾਸ਼ ਵੀ ਆ ਜਾਂਦੇ ਨੇ। ਘਰ ਦੇ ਅੰਦਰ ਘੁਸ ਕੇ ਉਹ ਇਹ ਪੁੱਛਦੇ ਨੇ ਕਿ ਲਾੜਾ ਕੌਣ ਹੈ, ਲਾੜਾ ਕਿੱਥੇ ਹੈ? ਇਹੀ ਸਵਾਲ ਕਰਦੇ ਕਰਦੇ ਉਹ ਅੰਦਰ ਘਰ ਦੇ ਵੜ ਜਾਂਦੇ ਨੇ ਅਤੇ ਜਦੋਂ ਲਾੜਾ ਸਾਹਮਣੇ ਆਉਂਦਾ ਤਾਂ ਉਸ ਨੂੰ ਦੇਖ ਕੇ ਕਹਿੰਦੇ ਨੇ ਕਿ ਬਸ ਅਸੀਂ ਤੈਨੂੰ ਚੱਕਣ ਹੀ ਆਏ ਹਾਂ।
ਇੱਕ ਡਰਾ ਦੇਣ ਵਾਲੀ ਦੁਖਦ ਘਟਨਾ ਵਾਪਰੀ ਹੈ, ਜਿੱਥੇ ਵਿਆਹ ਵਾਲੇ ਘਰ ਦੇ ਵਿੱਚ ਇੰਨਾ ਜ਼ਿਆਦਾ ਹੰਗਾਮਾ ਹੋਇਆ ਤੇ ਉਸ ਤੋਂ ਬਾਅਦ ਖੂਨ ਖਰਾਬਾ ਹੋਇਆ। ਇਸ ਨੂੰ ਦੱਸਦੇ ਹੋਏ ਰਿਸ਼ਤੇਦਾਰ, ਪਰਿਵਾਰਕ ਮੈਂਬਰ ਬੇਹੱਦ ਹੀ ਜ਼ਿਆਦਾ ਸਦਮੇ ਦੇ ਵਿੱਚ ਸੀ, ਡਰ ਦੇ ਵਿੱਚ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਪਰਿਵਾਰ ਦੇ ਨਾਲ ਪਤਾ ਨਹੀਂ ਇਹ ਬਣ ਕੀ ਗਿਆ। ਇਹਨਾਂ ਮੁੰਡਿਆਂ ਨੂੰ ਵਿਆਹ ਦੇ ਵਿੱਚ ਵੀ ਦੇਖਿਆ ਗਿਆ ਸੀ, ਪਰ ਪਰਿਵਾਰਕ ਮੈਂਬਰ ਆਖਦੇ ਨੇ ਕਿ ਅਸੀਂ ਇਹਨਾਂ ਨੂੰ ਕੋਈ ਕਾਰਡ ਨਹੀਂ ਦਿੱਤਾ, ਕੋਈ ਇਨਵੀਟੇਸ਼ਨ ਨਹੀਂ ਸੀ, ਪਰ ਫਿਰ ਇਹ ਵਿਆਹ ਦੇ ਵਿੱਚ ਪਹੁੰਚੇ ਕਿਵੇਂ? ਇਸ ਤੋਂ ਬਾਅਦ ਕੁਝ ਰਿਸ਼ਤੇਦਾਰ ਇਹ ਵੀ ਦੱਸ ਰਹੇ ਨੇ ਕਿ ਅਸੀਂ ਇਹਨਾਂ ਨੂੰ ਨੱਚਦੇ ਹੋਏ ਵੀ ਦੇਖਿਆ ਸੀ, ਆਰਕੈਸਟਰਾ ਦੇ ਨਾਲ ਨੱਚ ਰਹੇ ਸੀ ਅਤੇ ਹੁਣ ਜਦੋਂ ਉਹ ਘਰ ਦੇ ਵਿੱਚ ਆ ਧਮਕਦੇ ਨੇ, ਜਦੋਂ ਲਾੜੀ ਦੇ ਆਉਣ ਦੀ ਖੁਸ਼ੀ ਮਨਾਈ ਜਾ ਰਹੀ ਸੀ, ਰਸਮਾਂ ਨਿਭਾਈਆਂ ਜਾ ਰਹੀਆਂ ਸੀ, ਤਾਂ ਉਸ ਤੋਂ ਬਾਅਦ ਇੱਥੇ ਖੂਨ ਖਰਾਬਾ ਹੋਇਆ। ਇਹਨਾਂ ਮੁੰਡਿਆਂ ਦਾ ਕਹਿਣਾ ਸੀ ਕਿ ਅਸੀਂ ਰਿੰਕੂ ਦੇ ਦੋਸਤ ਹਾਂ। ਰਿੰਕੂ ਜੋ ਕਿ ਲਾੜੇ ਦਾ ਭਰਾ ਦੱਸਿਆ ਜਾ ਰਿਹਾ ਹੈ, ਪਰ ਉਸ ਦਾ ਕਹਿਣਾ ਸੀ ਜਦੋਂ ਉਹ ਸਾਹਮਣੇ ਆਇਆ ਕਿ ਮੈਂ ਇਹਨਾਂ ਮੁੰਡਿਆਂ ਨੂੰ ਨਹੀਂ ਜਾਣਦਾ, ਪਰ ਉਹ ਵਿਆਹ ਦੇ ਵਿੱਚ ਇਹੀ ਆਖਦੇ ਰਹੇ ਕਿ ਅਸੀਂ ਉਸ ਦੇ ਦੋਸਤ ਹਾਂ, ਜਦੋਂ ਕਿ ਲੋਕ ਇਹ ਆਖ ਰਹੇ ਸੀ ਕਿ ਇਹਨਾਂ ਨੂੰ ਕਿਸੇ ਦੇ ਵੱਲੋਂ ਕੋਈ ਕਾਰਡ ਨਹੀਂ ਦਿੱਤਾ ਗਿਆ ਤੇ ਪਤਾ ਨਹੀਂ ਵਿਆਹ ਦੇ ਵਿੱਚ ਇਹ ਕੌਣ ਧਮਕ ਆਇਆ। ਪੂਰੀ ਖਬਰ ਕੀ ਹੈ, ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਕਿ ਹੁਣ ਤੱਕ ਕਈ ਜਾਣੇ ਜ਼ਖਮੀ ਅਤੇ ਗੰਭੀਰ ਹਾਲਤ ਨੂੰ ਦੇਖਦੇ ਹੋਏ ਫਰੀਦਕੋਟ ਤੱਕ ਰੈਫਰ ਕਰ ਦਿੱਤਾ ਗਿਆ।